ਆਹ ਬਾਈ ਜਿਹੜੀ ਸਿੱਧੀ ਜਾਂਦੀ ਸੀ ਪਾਕਿਸਤਾਨ ਨੂੰ, ਟ੍ਰੇਨ ਹੁੰਦੀ ਸੀ ਜਿਹੜੀ ਪਹਿਲਾਂ ਚੱਲਦੀ ਸੀ ਪੁਰਾਣੀ, ਤੇ ਬਾਰਡਰ ਦੇ ਨਾਲ ਲੱਗਦਾ ਬਿਲਕੁਲ ਪਿੰਡ ਆ। ਤੇ ਹੁਣ ਥੋੜਾ ਸਿਕਿਉਰਿਟੀ ਰੀਜਨ ਕਰਕੇ ਆਪਾਂ ਨਹੀਂ ਦਿਖਾ ਸਕਦੇ, ਤੇ ਪਰ ਜਿਹੜੇ ਹਾਲਾਤ ਆ ਇੱਥੇ ਬਹੁਤ ਵਧੀਆ ਠੀਕ ਆ ਗਏ ਹੁਣ। ਤੇ ਇੱਥੋਂ ਪਿੰਡ ਆ ਜਿਹੜੇ ਬਾਈ ਉਹ ਹਜੇ ਨਹੀਂ ਉਠਾਇਆ ਗਿਆ। ਮੀਟਿੰਗ ਜ਼ਰੂਰ ਹੋਈ ਸੀ ਪਿੰਡ ਵਾਲਿਆਂ ਦੀ ਫੌਜ ਨਾਲ, ਤੇ ਪਰ ਉਹ ਕਹਿੰਦੇ ਵੀ ਜਿਹੜਾ ਹੈਗਾ ਧਿਆਨ ਰੱਖੋ, ਕੋਈ ਬਾਹਰ ਦਾ ਉੱਪਰਲਾ ਬੰਦਾ ਆਊਗਾ ਤਾਂ ਸਾਨੂੰ ਜ਼ਰੂਰ ਹਨਾ ਕਨਫਰਮ ਕਰੋ। ਪਰ ਪਿੰਡ ਵਾਲੇ ਹਜੇ ਇੱਥੇ ਹੀ ਸਾਰਾ ਕੁਝ ਠੀਕ ਆ। ਬਾਈ ਜਿਹੜੀ ਸਿੱਧੀ ਜਾਂਦੀ ਸੀ ਪਾਕਿਸਤਾਨ ਨੂੰ, ਟ੍ਰੇਨ ਹੁੰਦੀ ਸੀ ਜਿਹੜੀ ਪਹਿਲਾਂ ਚੱਲਦੀ ਸੀ ਪੁਰਾਣੀ ਲਈ ਹਨਾ ਬਾਈ, ਇਹ ਪੁਰਾਣੀ ਆ ਬਾਈ?
ਹਾਂਜੀ, ਪੁਰਾਣੀ ਲੀਹ ਸੀ।
ਇਹ ਸਿੱਧੀ ਜਾਂਦੀ ਸੀ ਪਾਕਿਸਤਾਨ ਨੂੰ, ਠੀਕ ਆ। ਤੇ ਇਧਰੋਂ ਆਉਂਦੀ ਸੀ ਆਪਣੇ ਬਠਿੰਡੇ ਵਾਲਿਓ।
ਬਠਿੰਡੇ ਵਾਲੀ।
ਇੱਧਰ ਚੜ੍ਹਦਾ ਪੰਜਾਬ ਆ ਗਿਆ, ਇੱਧਰ ਲਹਿੰਦਾ ਪੰਜਾਬ ਆ ਗਿਆ। ਅੱਗੇ ਵੀ ਆਪਾਂ ਫੁੱਲ ਵੀਡੀਓ ਪਾਈ ਸੀ। ਤੇ ਬਾਈ ਹੁਣ ਕੀ ਮਾਹੌਲ ਆ ਹੁਣ ਜਿਹੜੇ ਆ ਦਿਨਾਂ 'ਚ?
ਠੀਕ ਹੈ, ਵਧੀਆ ਬਾਈ।
ਹੈਂ?
ਹੁਣ ਤਾਂ ਠੀਕ ਹੈ ਕੰਮ।
ਹੁਣ ਠੀਕ ਆ ਮਾਹੌਲ? ਕੋਈ ਤੁਹਾਨੂੰ ਆਖਿਆ ਤਾਂ ਨਹੀਂ ਪਿੰਡ?
ਨਹੀਂ, ਐ ਨਹੀਂ ਆਖਿਆ ਗਿਆ ਸਾਨੂੰ ਬਾਈ, ਸੱਦਿਆ ਸੀ ਇਹਨਾਂ ਨੇ ਫੌਜੀਆਂ ਨੇ।
ਮੀਟਿੰਗ ਸੀ।
ਵੀ ਕਹਿੰਦੇ ਕੋਈ ਅਣਜਾਣਿਆ ਪਛਾਣਿਆ ਬੰਦਾ ਆਉਂਦਾ, ਉਹਦੀ ਰਿਪੋਰਟ ਦਿਓ।
ਠੀਕ ਹੈ।
ਕੋਈ ਗਲਤ ਨੰਬਰ ਤੋਂ ਫੋਨ ਆਉਂਦਾ, ਉਹ ਹਾਂ, ਵੀ ਸੁਰੱਖਿਆ ਬਣਾਈ ਰੱਖੋ, ਜਿਵੇਂ ਨਿਰਦੇਸ਼ ਦੇ ਆਪਾਂ ਉਵੇਂ ਪਾਲਣਾ ਕਰੀ ਰੱਖੋ।
ਉਹਦੀ ਰਿਪੋਰਟ ਦਿਓ। ਤੇ ਬਾਈ ਪਹਿਲਾਂ ਵੀ ਕਦੇ ਹੋਇਆ ਸੀ ਐ ਮਾਹੌਲ?
ਪਹਿਲਾਂ 2002 ਚ ਹੋਇਆ ਸੀ ਬਾਈ ਉਦੋਂ।
ਉਦੋਂ ਵੀ ਠਾਤੇ ਸੀ?
ਉਦੋਂ ਫਿਰ ਪਿੰਡ ਠਾਤੇ ਸੀ। ਹਾਂ, ਉਦੋਂ ਠਾਤੇ।
ਅੱਛਾ ਜੀ, ਹੁਣ ਵੀ ਕੋਈ ਲੋੜ ਪੈਂਦੀ ਸੀ ਤਾਂ?
ਹਾਂ ਫਿਰ ਹਾਂ, ਜਮਾਂ ਬਾਰਡਰ ਤੇ ਪਿੰਡ ਆ ਨਾ।
ਬਾਰਡਰ ਤੇ ਪਿੰਡ ਆ। ਨਾਲ ਹੀ ਇੱਥੇ ਮਤਲਬ?
ਹਾਂ, ਜਮਾਂ ਨਾਲ ਹੀ ਹੈ।
ਸਾਹਮਣੇ ਆ ਤਾਂ ਹੁਣ ਦਿਖਾਈ ਜਾਂਦੇ ਬਾਈ, ਸਿੱਧੀ ਪਾਕਿਸਤਾਨੀ ਆਂਦੀ ਆ ਰੀਲ।
ਜਿਵੇਂ ਸਾਨੂੰ ਨਿਰਦੇਸ਼ ਦਿੰਦੇ ਸਾਡੇ ਕਰਨਲ ਜਨਰਲ, ਅਸੀਂ ਉਵੇਂ ਹੀ ਕਰਨਾ ਸੀ ਫਿਰ।
ਹਾਂ, ਉਵੇਂ ਬਾਈ।
ਕਰਨਾ ਹੀ ਪੈਣਾ ਸੀ। ਨਹੀਂ ਤਾਂ ਫਿਰ
ਸਹੀ ਗੱਲ ਆ, ਹਾਂ, ਇਹ ਚੀਜ਼ ਤਾਂ। ਤੇ ਮਾਹੌਲ ਹੁਣ ਠੀਕ ਆ ਬਾਈ ਰਾਤ?
ਹਾਂ,
ਕੋਈ ਹੈ ਨਹੀਂ ਕੋਈ ਉਹ ਜਿਹਾ ਡਰ ਵਾਲਾ ਮਾਹੌਲ ਤਾਂ ਕੋਈ ਨਹੀਂ?
ਊਂ ਡਰ ਤਾਂ ਪਹਿਲਾਂ ਹੈ ਨਹੀਂ, ਫੌਜ ਸਾਡੀ ਪੂਰੀ ਰੱਖਿਆ ਕਰਦੀ।
ਰੱਖਿਆ ਕਰਦੀ ਆ ਫੌਜ, ਕੋਈ ਧੱਕੇ ਵਾਲੀ ਗੱਲ ਨਹੀਂ ਕੋਈ। ਠੀਕ ਆ। ਤੇ ਪੁਰਾਣੀਆਂ ਬਿਲਡਿੰਗਾਂ ਬਈ ਹਜੇ ਵੀ ਖੜੀਆਂ ਇੱਥੇ, ਆਹ ਦੇਖ ਲਓ ਇੱਧਰ ਉਦੋਂ ਦੀਆਂ, ਤੇ ਹੋਰ ਵੀ ਬਹੁਤ ਵਿੱਚ ਖੜੇ ਹਨਾ।
ਅੜੰਗਾ ਤਾਂ ਬਹੁਤ ਖੜਾ ਫਿਰ ਯਾਰ, ਰੀਜਨ ਰੀਜਨ ਬਣ ਜਾਂਦਾ ਨਾ।
ਹੁਣ ਦਿਖਾ ਨਹੀਂ ਸਕਦੇ ਨਾ ਆਪਾਂ। ਰੀਜਨ ਬਣ ਜਾਂਦਾ। ਜਦੋਂ ਬਾਈ ਮਾਹੌਲ ਸੈੱਟ ਹੋ ਗਿਆ, ਉਦੋਂ ਬਾਅਦ ਫੇਰ ਆਵਾਂਗੇ। ਪਹਿਲਾਂ ਤੁਹਾਨੂੰ ਵਿਖਾਇਆ ਸੀ। ਤੇ ਆਹ ਹੈਗਾ ਬਾਈ ਉਹ ਇੱਥੇ ਫਾਟਕ ਸੀਗਾ ਤੇ ਇਹ ਲੀਹ ਜਾਂਦੀ ਸੀ ਸਿੱਧੀ, ਉਹ ਸਾਹਮਣੇ ਬਸ ਨਾਲ ਹੀ ਕਿੱਲੇ ਦਾ ਫਰਕ ਹੀ ਆ ਬਾਈ ਹਨਾ। ਤੇ ਗਾਂਹ ਲੰਘ ਜਾਂਦੀ ਸੀ ਪਾਕਿਸਤਾਨ ਨੂੰ। ਤੇ ਠੀਕ ਆ ਬਾਈ, ਬਾਕੀ ਹਿੰਦੂ ਮੱਲਕੋਟ ਦੀਆਂ ਜਿਹੜੀਆਂ ਹੋਰ ਵੀਡੀਓ ਆਪਾਂ ਪਹਿਲਾਂ ਪਾਈਆਂ ਸੀ, ਪੇਜ ਤੇ ਪਈਆਂ, ਤੇ ਹੁਣ ਆਪਾਂ ਆਏ ਸੀਗੇ। ਵੈਸੇ ਠੀਕ ਆ ਮਾਹੌਲ ਬਾਈ, ਠੀਕ ਆ ਗਿਆ ਇੱਥੇ, ਵਧੀਆ ਸੁੱਖ ਸ਼ਾਂਤੀ ਆ ਤੇ ਸੁੱਖ ਸ਼ਾਂਤੀ ਮਹਾਰਾਜ ਹਨਾ ਬਾਈ ਬਣਾਈ ਰੱਖੇ।
ਲੜਾਈ ਤਾਂ ਬਾਈ ਘਰ ਦੀ ਦੇਸ਼ 'ਚ ਲੱਗੀ ਤਾਂ ਕਿੱਡਾ ਨੁਕਸਾਨ ਹੋ ਜੀ।
ਲੜਾਈ ਤਾਂ ਘਰ ਦੀ ਮਾੜੀ ਆ। ਦੂਜੀ ਗੱਲ ਆਇਆ ਬਾਈ, ਸਮਾਨ ਚੱਕ ਕੇ ਲਿਆਣਾ ਕਿ ਰਿਸ਼ਤੇਦਾਰੀ ਘਰੇ ਬਹਿਣਾ ਜਾਂ ਕਿਵੇਂ ਵੀ, ਫੇਰ ਮੁੜਨਾ ਬਹੁਤ ਔਖਾ ਹੁੰਦਾ ਬਾਈ ਹਨਾ।
ਕਿਵੇਂ ਮਰਜ਼ੀ ਮਜਬੂਰੀ ਤੇ ਭੰਨਿਆ ਜਾਂਦਾ।
ਅਰਦਾਸ ਕਰਦੇ ਆ ਵੀ ਇਹ ਜਿਹੜਾ ਮਾਹੌਲ ਆ ਨਾ, ਸ਼ਾਂਤੀ ਬਣਿਆ ਰਵੇ।
ਰਵੇ ਯਾਰ।
ਚਲੋ ਦੋਵਾਂ ਮੁਲਕਾਂ ਦਾ ਜਿਹੜਾ ਫੇਰ ਪਿਆਰ ਹਨਾ ਉਸੇ ਤਰ੍ਹਾਂ।
ਮਸਾਂ ਜ਼ਿਮੀਂਦਾਰ ਯਾਰ ਮਿਹਨਤ ਮੁਹਨਤ ਕਰਕੇ ਉੱਚਾ ਆਉਂਦਾ ਫਿਰ।
ਬਾਕੀ ਹੁਣ ਬਾਈ ਆਪਣੇ ਸਿੱਖ ਸ਼ਰਧਾਲੂ ਵੀ ਜਾਂਦੇ ਸੀ ਅੱਗੇ ਵਧੀਆ, ਹੁਣ ਬੰਦ ਹੋ ਗਏ। ਚਲੋ ਕੇਰਾਂ ਹਨਾ, ਸਾਰਿਆਂ ਨੂੰ ਹੀ ਢਾਹ ਲੱਗਦੀ ਹੈ ਨਾ ਬਾਈ।
ਕੋਈ ਲੱਗਦਾ ਤਾਂ ਹੈਗਾ।
ਹਾਂ, ਬਾਕੀ ਬਾਈ ਜਿਹੜਾ ਨੁਕਸਾਨ ਹੋਇਆ ਉਹ ਵੀ ਆਮ ਜਨਤਾ ਦਾ ਹੀ ਹੋਇਆ ਨਾ।
ਆਮ ਜਨਤਾ ਦਾ ਹੁੰਦਾ।
ਤੇ ਬਹੁਤ ਉਹ ਹੋਇਆ। ਆਹ ਬਾਈ ਵੇਖ ਲਓ ਇੱਧਰ ਸਿੱਧਾ ਜਿਹੜਾ ਸਾਹਮਣੇ ਅੱਗੇ ਪਾਕਿਸਤਾਨ ਹੈ, ਇੱਧਰ ਆਪਣਾ ਹੈਗਾ ਬਾਈ ਲਹਿੰਦਾ ਪੰਜਾਬ। ਤੇ ਹਜੇ ਵੀ ਇੱਥੇ ਬਾਈ ਆਹ ਰੋਡ ਪਏ ਆ, ਪੱਥਰ ਪਿਆ ਇੱਥੇ, ਆ ਇੱਥੋਂ ਲੰਘਦਾ ਹੁੰਦਾ ਸੀਗਾ ਸਿੱਧੀ ਬਾਈ ਰੀਲ, ਇੱਥੋਂ ਜਿਹੜੀ ਰੇਲ ਗੱਡੀ ਜਾਂਦੀ ਸੀਗੀ। ਤੇ ਹੁਣ ਬਾਈ ਠੀਕ ਆ ਇੱਥੇ ਆ ਕੇ, ਹੁਣ ਤਾਂ ਇਹ ਉੱਚਾ ਥਾਂ ਪਰੜੀ ਆਉਂਦੀ ਸੀ ਪਿੱਛੋਂ।